ਮੇਰੇ ਯਾਦ ਹੈ, ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਦਲਜੀਤ ਸਿੰਘ ਚੀਮਾ ਹੋਣਾ ਨੇ ਤੁਹਾਡੇ ਵਾਲੀ ਭਰਤੀ ਦੀਆਂ ਪਰਚੀਆਂ ਤੇ ਆਪਣੀਆਂ ਪਰਚੀਆਂ ਤੱਕ ਦਿਖਾਈਆਂ ਕਿ ਨਾ ਉਹਦੇ ਤੇ ਅਕਾਲੀ ਦਲ ਦਾ ਦਫ਼ਤਰ ਦਾ ਜ਼ਿਕਰ ਹੈ, ਨਾ ਤੱਕੜੀ ਦਾ ਜ਼ਿਕਰ ਹੈ, ਇਹ ਮੈਂਬਰਸ਼ਿਪ ਬੋਗਸ ਮੈਂਬਰਸ਼ਿਪ ਹੈ। ਇਹ ਦੋ ਮੈਂਬਰਸ਼ਿਪਾਂ ਕਿਉਂ ਹੋਈਆਂ ਫਿਰ?
ਨਹੀਂ, ਉਹ ਜਿਹੜੀ ਉਹ ਦਿਖਾਈ ਸੀ ਉਹ ਤਾਂ ਕਾਪੀ ਹੈ ਹੀ ਨਹੀਂ ਸੀਗੀ ਪਰਚੀ, ਉਹ ਤਾਂ ਪਤਾ ਨਹੀਂ ਕਿੱਥੋਂ ਦਿਖਾਈ ਜਾਂਦੇ ਸੀ। ਜਿਹਦੀ ਅਸਲੀ ਭਰਤੀ ਹੋਈ ਆ ਜਿਹਦੇ ਤੇ 15 ਲੱਖ ਦੀ, ਉਹਦੇ ਤੇ ਸਾਰਾ ਕੁਝ, ਉਹਦੇ ਦਫ਼ਤਰ ਦਾ ਐਡਰੈਸ ਵੀ ਆ, ਉਹ ਤੇ ਸ਼੍ਰੋਮਣੀ ਅਕਾਲੀ ਦਲ ਦੇ।
ਕਿਹੜੇ ਦਫ਼ਤਰ ਦਾ ਐਡਰੈਸ ਸੀ ਉਹਦੇ ਤੇ?
ਨਹੀਂ, ਉੱਥੇ ਅੰਮ੍ਰਿਤਸਰ ਦੇ ਦਫ਼ਤਰ ਦਾ ਐਡਰੈਸ ਸੀਗਾ।
ਜਿਹੜਾ ਅਕਾਲੀ ਦਲ ਦਾ ਚੰਡੀਗੜ੍ਹ ਦਾ ਦਫ਼ਤਰ ਹੈ, ਉਹ ਐਡਰੈਸ ਨਹੀਂ ਸੀਗਾ।
ਨਹੀਂ ਨਹੀਂ ਨਹੀਂ, ਉਹ ਐਡਰੈਸ ਦੇਖੋ ਦੇ ਹੀ ਨਹੀਂ ਸਕਦੇ ਸੀਗੇ।
ਹੂੰ
ਦੇਖੋ, ਕਰਨੀ ਤਾਂ ਉਸੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੀ ਨਾ, ਜੇ ਨਾ ਇਹ ਉਸ ਗੱਲ ਤੋਂ ਮੁੱਕਰਦੇ ਫਿਰ ਤਾਂ ਉਹੀ ਹੋਣੀ ਸੀਗੀ।
ਹੂੰ ਇਹੀ ਕਨਫਿਊਜ਼ਨ ਹੈ, ਸਮਝਾਓ ਸਾਨੂੰ, ਅੱਜ ਪੂਰੀ ਦੁਨੀਆ ਤੁਹਾਨੂੰ ਦੇਖ ਰਹੀ ਹੈ।
ਨਹੀਂ ਦੇਖੋ, ਜਿਹੜੀ ਕਮੇਟੀ
ਨਵੇਂ ਤਰੀਕੇ ਨਾਲ ਨਵਾਂ ਦਫ਼ਤਰ ਦੇ ਕੇ ਭਰਤੀ ਕੀਤੀ ਗਈ ਤਾਂ ਤੁਸੀਂ ਕਲੀਅਰ ਸੀਗੇ ਕਿ ਇੱਕ ਨਵੀਂ ਪਾਰਟੀ ਬਣਾਉਣ ਜਾ ਰਹੇ ਹੋ?
ਬਿਲਕੁਲ ਨਹੀਂ ਸੀਗੇ। ਦੇਖੋ, ਜਦੋਂ ਤੁਸੀਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋ ਗਿਆ ਵੀ ਆਹ ਕਮੇਟੀ ਬਣ ਗਈ, ਵੀ ਇਹੀ ਭਰਤੀ ਕਰੂਗੀ, ਭਰਤੀ ਕਰਕੇ ਡੈਲੀਗੇਟ ਚੁਣ ਕੇ ਲੀਡਰਸ਼ਿਪ ਚੁਣੂਗੀ।
ਜੀ,
ਜਦੋਂ ਤੁਸੀਂ ਅਕਾਲ ਤਖਤ ਸਾਹਿਬ ਤੇ ਲੀਡਰਸ਼ਿਪ ਪੇਸ਼ ਹੋ ਕੇ ਸਾਰੀਆਂ ਗਲਤੀਆਂ ਮੰਨ ਲਈਆਂ, ਸਜ਼ਾ ਭੁਗਤ ਲਈ, ਫਿਰ ਉਹ ਕਮੇਟੀ ਮੰਨਣ ਦੀ ਕੀ ਦਿੱਕਤ ਸੀਗੀ? ਕੌਣ ਸੀਗਾ ਕਮੇਟੀ ਦੇ ਵਿੱਚ? ਵਿੱਚੋਂ ਹੀ ਸੀਗੇ ਸਾਰੇ, ਕੋਈ ਬਾਹਰੋਂ ਤਾਂ ਕੋਈ ਨਹੀਂ ਸੀਗਾ। ਇਕੱਲੇ ਬੀਬੀ ਸਤਵੰਤ ਕੌਰ ਤੋਂ ਬਿਨਾਂ ਸਾਰੇ ਵਿੱਚੋਂ ਹੀ ਸੀ।
ਹੂੰ
ਮੈਂ ਕਿਸੇ ਧੜੇ ਦਾ ਹਿੱਸਾ ਨਹੀਂ ਸੀਗਾ।
ਜੀ।
ਝੁੰਦਾ ਸਾਹਿਬ ਬਿਲਕੁਲ ਹੀ ਕਿਸੇ ਧੜੇ ਦਾ ਹਿੱਸਾ ਨਹੀਂ ਸੀਗੇ, ਉਹ ਸੁਖਬੀਰ ਸਿੰਘ ਬਾਦਲ ਦੇ ਪੂਰੇ ਨਜ਼ਦੀਕੀ ਸੀਗੇ। ਫਿਰ ਦੇਖੋ, ਉਹ 'ਚ ਧਾਮੀ ਸਾਹਿਬ ਸੀਗੇ, ਬਡੂੰਗਰ ਸਾਹਿਬ ਸੀਗੇ। ਕੀ ਪ੍ਰੋਬਲਮ ਸੀ ਜੇ ਕਮੇਟੀ ਤੋਂ ਭਰਤੀ ਹੋ ਜਾਂਦੀ?